ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਚੈਨਲ Mour ਫਾਰਮ ਤੇ। ਤੇ ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ ਜੀ, ਆਪਾਂ ਤੋਂ ਲੰਮੇ ਸਮੇਂ ਤੱਕ ਵੀਡੀਓ ਨਹੀਂ ਪਾਈ ਗਈ ਤੇ ਹੁਣ ਵੀਡੀਓ ਲਗਾਤਾਰ ਆਉਣਗੀਆਂ। ਦੋਸਤੋ, ਅੱਜ ਤੁਹਾਡੇ ਖਾਤਰ ਇੱਕ ਬਹੁਤ ਸੋਹਣੀ ਨੁਕਰੀ ਵਛੇਰੀ ਲੈ ਕੇ ਆਏ ਹਾਂ, ਜਮਾਂ ਨਗੀਨਾ ਹੀ ਆ ਦੋਸਤੋ। ਇਹ ਵਛੇਰੀ ਦੀ ਉਮਰ ਦੀ ਗੱਲ ਕਰੀਏ ਤਾਂ 8 ਕੁ ਮਹੀਨੇ ਉਮਰ ਹੈ ਤੇ ਇਹ ਬੱਚੀ ਹੈਗੀ ਆਗੀ ਪੰਜਾਬ ਦੇ ਟੌਪ ਦੇ ਘੋੜੇ ਅਰਜਨ ਰੌਲੀ ਵਾਲੇ ਦੀ। ਤੁਸੀਂ ਕੰਨਾਂ ਦੀ ਕੰਡੀਸ਼ਨ ਦੇਖੋ ਪਹਿਲਾਂ ਤਾਂ, ਕੰਨਾਂ ਕੁੰਨਾਂ ਦੀ ਜਮਾਂ ਐ ਕੁੰਡੀ ਬਣਦੀ ਹੈ ਤੇ ਦਿਲ ਬਣਾ ਛੱਡਿਆ। 8 ਕੁ ਮਹੀਨੇ ਉਮਰ ਹੈ, ਵੇਲ ਬੂਲ ਬਹੁਤ ਆ ਵਛੇਰੀ ਦੀ, ਨਖਰਾ ਨੁਖਰਾ ਬਹੁਤ ਹੈ ਤੇ ਮੂਹਰੇ ਚੰਗਾ ਕੱਦ ਕਾਠ ਕਰਨ ਵਾਲੀ ਵਛੇਰੀ ਬਣਨਾ ਇਸ ਵਛੇਰੀ ਨੇ। ਬਹੁਤ ਚੰਗੀਆਂ ਲੰਮੀਆਂ ਘੋੜੀਆਂ ਚ ਆਊਗੀ ਇਹ ਵਛੇਰੀ। ਮੂਹਰੇ ਸ਼ੋਅ ਕੰਡੀਸ਼ਨ ਦੀ ਵਛੇਰੀ ਹੈ, ਜਮਾਂ ਬਿਲਕੁਲ ਸਪੌਟਲੈਸ ਹੈ। ਨੱਤ ਦੀ ਨਲੀ ਨੁਲੀ ਦੇਖੋ ਤੁਸੀਂ, ਕਿਹੜੇ ਲੋਟ ਲੰਮੀ ਹੈ। ਉਮਰ 8 ਕੁ ਮਹੀਨੇ ਹੈ, ਅਰਜਨ ਰੌਲੀ ਵਾਲੇ ਦੀ ਗਾਰੰਟੀ ਨਾਲ ਹੈ। ਤੇ ਰੇਟ ਵੀ ਤੁਹਾਨੂੰ ਵੀਡੀਓ ਦੇ ਐਂਡ ਤੱਕ ਬਣੇ ਰਹੋ, ਰੇਟ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਬਾਈ ਦਾ ਪਿੰਡ ਹੈ ਭਗਤਪੁਰਾ Mour. ਬੱਗੀ ਬਾਈ ਦਾ ਨਾਂ ਤੇ ਸੰਪਰਕ ਕਰਕੇ ਬਾਈ ਨਾਲ ਗੱਲ ਕਰ ਲਿਓ, ਫੋਨ ਲਾ ਲਿਓ। ਤੇ ਰੇਟ ਵਛੇਰੀ ਦਾ ਹੈਗਾ ਜੀ 2,50,000 ਰੁਪਈਆ। ਬਾਈ ਨਾਲ ਗੱਲਬਾਤ ਕਰਕੇ ਤੁਸੀਂ ਵਛੇਰੀ ਖਰੀਦ ਸਕਦੇ ਹੋ। ਆਪਣੇ ਚੈਨਲ ਤੇ ਕਿਸੇ ਵੀ ਜਾਨਵਰ ਦੀ ਵੀਡੀਓ ਕਰਾਉਣ ਲਈ ਆਪਣਾ ਨੰਬਰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਤੁਸੀਂ ਮੈਨੂੰ ਕਾਲ ਕਰਕੇ ਫੋਟੋ ਵੀਡੀਓ ਮੰਗਾ ਕੇ ਭੇਜ ਸਕਦੇ ਹੋ। ਤੇ ਬਾਕੀ ਵਛੇਰੀ ਦੀ ਗੱਲ ਕਰੀਏ, ਤੁਸੀਂ ਆਹ ਦੇਖ ਲਓ, ਨਖਰਾ ਨੁਖਰਾ ਵਛੇਰੀ ਦਾ ਪੂਰਾ। ਤੇ ਬਾਈ ਨਾਲ ਕਰਕੇ ਗੱਲਬਾਤ ਤੁਸੀਂ ਖਰੀਦ ਸਕਦੇ ਹੋ ਵਛੇਰੀ। ਤੇ ਹੈ ਬਿਲਕੁਲ ਸਪੌਟਲੈਸ, ਬਿਲਕੁਲ ਓਕੇ। ਮਤਲਬ ਕੰਨਾਂ ਕੁੰਨਾਂ ਦੀ ਕੰਡੀਸ਼ਨ ਜਮਾਂ ਕੋਕੇ ਲਾਏ ਪਏ ਰੱਬ ਨੇ, ਕਿਸੇ ਪਾਸੋਂ ਘਾਟ ਹੀ ਨਹੀਂ ਛੱਡੀ ਇਸ ਵਛੇਰੀ ਨੂੰ। ਬਾਈ ਦਾ ਨੰਬਰ ਦਿੱਤਾ ਵਾ, ਕਰ ਲਿਓ ਗੱਲ। ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬਟਨ ਜ਼ਰੂਰ ਨੱਪ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ। ਤੇ ਕਿਸੇ ਵੀ ਜਾਨਵਰ ਦੀ ਵੀਡੀਓ ਕਰਾਉਣ ਲਈ ਆਪਣਾ ਨੰਬਰ ਡਿਸਕ੍ਰਿਪਸ਼ਨ 'ਚ ਹੈ ਤੇ ਆਪਾਂ ਨੂੰ ਕਾਲ ਕਰਕੇ ਤੁਸੀਂ ਵੀਡੀਓ ਪਵਾ ਸਕਦੇ ਹੋ। ਆ ਬਾਈ ਨਾਲ ਕਰਿਓ ਗੱਲ ਤੇ ਕਿਸੇ ਨੂੰ ਬਣਦਾ ਹੋਇਆ ਸੌਦਾ ਤਾਂ ਕਰ ਲਿਓ। ਬਹੁਤ ਚੰਗੀ ਵਛੇਰੀ ਹੈ ਬਾਈ ਜੀ, ਕਰਿਓ ਨੋਟ ਨੰਬਰ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਜਲਦ ਨਵੀਂ ਵੀਡੀਓ ਦੇ ਨਾਲ।